ਇਹ ਜੋ ਅੱਜ SHO Mamdot ਔਰ BSF ਦੇ ਸ਼੍ਰੀ KS Pandey ਜੀ ਦੇ ਨਾਲ ਇਹਨਾਂ ਦੀ ਜਿਹੜੀ ਟੀਮ ਸੀਗੀ, ਇਹਨਾਂ ਨੂੰ ਜਦੋਂ ਇਨਫੋਰਮੇਸ਼ਨ ਮਿਲੀ ਆ ਤੇ ਇਹ ਜਾ ਰਹੇ ਆ ਤੇ ਤਕਰੀਬਨ ਪਾਕਿਸਤਾਨ ਦੇ ਤਰਫ ਤਾਰੋਂ ਪਾਰ ਇੱਕ ਪੋਸਟ ਨੰਬਰ 195 DTM, ਜਿਹੜੀ ਕਿ ਦਰਿਆ ਦੇ ਵਿੱਚ ਪਾਰ ਕਰਕੇ ਬੇੜੀ ਰਾਹੀਂ ਜਾ ਕੇ ਅੱਗੇ ਜਿਹੜੀ ਤੀਰਥਮਲ ਪੋਸਟ ਆਉਂਦੀ ਆ, ਉਸ ਤੋਂ ਤਕਰੀਬਨ ਪਾਕਿਸਤਾਨ ਜਿਹੜਾ ਉਹ 300 ਮੀਟਰ ਦੀ ਦੂਰੀ ਤੇ ਉਹਦੀ ਵਸੋਂ ਜਿਹੜੀ ਹੈ ਸਟਾਰਟ ਹੋ ਜਾਂਦੀ ਹੈ, ਜਿਸ ਦੇ ਵਿੱਚ ਪੰਜਾਬ ਪੁਲਿਸ, SHO Mamdot, ਜ਼ਿਲ੍ਹਾ ਫਿਰੋਜ਼ਪੁਰ ਦੀ ਪੁਲਿਸ ਨੇ BSF ਦੇ ਨਾਲ ਜੁਆਇੰਟ ਆਪਰੇਸ਼ਨ ਕਰਕੇ ਜਦੋਂ ਉੱਥੇ ਸਰਚ ਮੁਹਿੰਮ ਕੀਤਾ ਤਾਂ ਸਰਚ ਮੁਹਿੰਮ ਦੇ ਦੌਰਾਨ ਇੱਕ ਡਰੋਨ ਔਰ 500 ਗ੍ਰਾਮ ਜਿਹੜੀ ਹੀਰੋਇਨ ਉਹ ਕਰੀਬ ਬਰਾਮਦ ਕੀਤੀ ਗਈ ਹੈ ਤੇ ਜਿਸ ਨੂੰ ਕਬਜ਼ਾ ਪੁਲਿਸ ਨੇ ਲੈ ਕੇ ਅਗਲੀ ਕਾਰਵਾਈ ਆਰੰਭੀ ਜਾ ਰਹੀ ਹੈ। ਇਹ ਜੋ ਅੱਜ SHO Mamdot ਔਰ BSF ਦੇ ਸ਼੍ਰੀ KS Pandey ਜੀ ਦੇ ਨਾਲ ਇਹਨਾਂ ਦੀ ਜਿਹੜੀ ਟੀਮ ਸੀਗੀ, ਇਹਨਾਂ ਨੂੰ ਜਦੋਂ ਇਨਫੋਰਮੇਸ਼ਨ ਮਿਲੀ ਆ ਤੇ ਇਹ ਜਾ ਰਹੇ ਆ ਤੇ ਤਕਰੀਬਨ ਪਾਕਿਸਤਾਨ ਦੇ ਤਰਫ ਤਾਰੋਂ ਪਾਰ ਇੱਕ ਪੋਸਟ ਨੰਬਰ 195 DTM, ਜਿਹੜੀ ਕਿ ਦਰਿਆ ਦੇ ਵਿੱਚ ਪਾਰ ਕਰਕੇ ਬੇੜੀ ਰਾਹੀਂ ਜਾ ਕੇ ਅੱਗੇ ਜਿਹੜੀ ਤੀਰਥਮਲ ਪੋਸਟ ਆਉਂਦੀ ਆ, ਉਸ ਤੋਂ ਤਕਰੀਬਨ ਪਾਕਿਸਤਾਨ ਜਿਹੜਾ ਉਹ 300 ਮੀਟਰ ਦੀ ਦੂਰੀ ਤੇ ਉਹਦੀ ਵਸੋਂ ਜਿਹੜੀ ਹੈ ਸਟਾਰਟ ਹੋ ਜਾਂਦੀ ਹੈ, ਜਿਸ ਦੇ ਵਿੱਚ ਪੰਜਾਬ ਪੁਲਿਸ, SHO Mamdot, ਜ਼ਿਲ੍ਹਾ ਫਿਰੋਜ਼ਪੁਰ ਦੀ ਪੁਲਿਸ ਨੇ BSF ਦੇ ਨਾਲ ਜੁਆਇੰਟ ਆਪਰੇਸ਼ਨ ਕਰਕੇ ਜਦੋਂ ਉੱਥੇ ਸਰਚ ਮੁਹਿੰਮ ਕੀਤਾ ਤਾਂ ਸਰਚ ਮੁਹਿੰਮ ਦੇ ਦੌਰਾਨ ਇੱਕ ਡਰੋਨ ਔਰ 500 ਗ੍ਰਾਮ ਜਿਹੜੀ ਹੀਰੋਇਨ ਉਹ ਕਰੀਬ ਬਰਾਮਦ ਕੀਤੀ ਗਈ ਹੈ ਤੇ ਜਿਸ ਨੂੰ ਕਬਜ਼ਾ ਪੁਲਿਸ ਨੇ ਲੈ ਕੇ ਅਗਲੀ ਕਾਰਵਾਈ ਆਰੰਭੀ ਜਾ ਰਹੀ ਹੈ। ਇਹ ਜੋ ਅੱਜ SHO Mamdot ਔਰ BSF ਦੇ ਸ਼੍ਰੀ KS Pandey ਜੀ ਦੇ ਨਾਲ ਇਹਨਾਂ ਦੀ ਜਿਹੜੀ ਟੀਮ ਸੀਗੀ, ਇਹਨਾਂ ਨੂੰ ਜਦੋਂ ਇਨਫੋਰਮੇਸ਼ਨ ਮਿਲੀ ਆ ਤੇ ਇਹ ਜਾ ਰਹੇ ਆ ਤੇ ਤਕਰੀਬਨ ਪਾਕਿਸਤਾਨ ਦੇ ਤਰਫ ਤਾਰੋਂ ਪਾਰ ਇੱਕ ਪੋਸਟ ਨੰਬਰ 195 DTM, ਜਿਹੜੀ ਕਿ ਦਰਿਆ ਦੇ ਵਿੱਚ ਪਾਰ ਕਰਕੇ ਬੇੜੀ ਰਾਹੀਂ ਜਾ ਕੇ ਅੱਗੇ ਜਿਹੜੀ ਤੀਰਥਮਲ ਪੋਸਟ ਆਉਂਦੀ ਆ, ਉਸ ਤੋਂ ਤਕਰੀਬਨ ਪਾਕਿਸਤਾਨ ਜਿਹੜਾ ਉਹ 300 ਮੀਟਰ ਦੀ ਦੂਰੀ ਤੇ ਉਹਦੀ ਵਸੋਂ ਜਿਹੜੀ ਹੈ ਸਟਾਰਟ ਹੋ ਜਾਂਦੀ ਹੈ, ਜਿਸ ਦੇ ਵਿੱਚ ਪੰਜਾਬ ਪੁਲਿਸ, SHO Mamdot, ਜ਼ਿਲ੍ਹਾ ਫਿਰੋਜ਼ਪੁਰ ਦੀ ਪੁਲਿਸ ਨੇ BSF ਦੇ ਨਾਲ ਜੁਆਇੰਟ ਆਪਰੇਸ਼ਨ ਕਰਕੇ ਜਦੋਂ ਉੱਥੇ ਸਰਚ ਮੁਹਿੰਮ ਕੀਤਾ ਤਾਂ ਸਰਚ ਮੁਹਿੰਮ ਦੇ ਦੌਰਾਨ ਇੱਕ ਡਰੋਨ ਔਰ 500 ਗ੍ਰਾਮ ਜਿਹੜੀ ਹੀਰੋਇਨ ਉਹ ਕਰੀਬ ਬਰਾਮਦ ਕੀਤੀ ਗਈ ਹੈ ਤੇ ਜਿਸ ਨੂੰ ਕਬਜ਼ਾ ਪੁਲਿਸ ਨੇ ਲੈ ਕੇ ਅਗਲੀ ਕਾਰਵਾਈ ਆਰੰਭੀ ਜਾ ਰਹੀ ਹੈ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।